ਆਹ ਦੇਖ ਲਓ, ਦੇਸੀ ਦਾਰੂ ਕੱਢਣ ਦਾ ਲੋਕ ਜੁਗਾੜ ਕੀ ਲਾਉਂਦੇ ਨੇ ਬਾਈ, ਹੈਰਾਨ ਹੋ ਜਾਓਗੇ ਦੇਖ ਕੇ। ਬਹੁਤ ਘੈਂਟ ਜੁਗਾੜ ਲਾਇਆ ਬੰਦੇ ਨੇ। ਦੇਖੋ ਯਾਰ, ਪਰ ਇੱਕ ਗੱਲ ਹੈਗੀ ਆ, ਕਹਿੰਦਾ ਜੇ ਕੋਈ ਟਾਹਣੀ ਟਾਹਣੀ ਹੈ ਤਾਂ ਨਾ ਕੋਈ ਪੱਤੇ ਪੱਤੇ ਵੀ ਹੁੰਦਾ ਹੈ।
ਕਿਵੇਂ ਨਕਲੀ ਦਾਰੂ ਕਈ ਭਰਾ
ਬਾਈ ਜੀ, ਪੰਜਾਬ ਪੁਲਿਸ ਹੈ, ਜਿਨ੍ਹਾਂ ਨੇ, ਇਹ ਵੀਰ ਨੇ ਆਪਣੀ ਆਈਡੀ ਤੇ ਪਾਇਆ ਹੋਇਆ, ਪੰਜਾਬ ਪੁਲਿਸ ਚ ਹੈ ਵੀਰ ਉਹ।
ਛੇਤੀ ਭੋਗ ਪਵਾ ਕੇ
ਯਾਰ, ਜਦੋਂ ਹਨਾ ਵੀ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੀ ਨਹੀਂ ਕਰ ਸਕਦੀ। ਬਾਈ ਜੀ, ਇਹ ਬੰਦਾ ਕੋਈ ਸੋਚ ਵੀ ਨਹੀਂ ਸਕਦਾ ਵੀ ਕੋਈ ਦੇਸੀ ਦਾਰੂ ਇਸ ਤਰ੍ਹਾਂ ਲੁਕੋ ਸਕਦਾ ਹੈ।
ਤਕਨੀਕ ਬਹੁਤ।
ਇੱਕ ਆਪਾਂ ਪਿੱਛੇ ਮਿਲੀ ਹੈ, ਇੱਕ ਹੋਰ ਆ 100 ਲੀਟਰ ਦੀ ਮਿਲੀ ਆਪਾਂ।
ਬਿਲਕੁਲ, ਇਹ 'ਚ 100 ਲੀਟਰ ਲਾਹਣ ਪਾਉਂਦੇ ਨੇ ਐਵੇਂ ਕਰਕੇ। ਹੋਰ ਕੁਛ ਨਾ ਵੇਖੋ ਤੁਸੀਂ ਇਹਨਾਂ ਦੀ ਤਕਨੀਕ ਤੇ, ਮਾਰਸ਼ਲ ਹੈ ਤਕਨੀਕ ਦੀ। 100 ਲੀਟਰ ਲਾਹਣ ਹੈ ਨਾ?
ਤਿਆਰ ਹੈ ਜੀ।
ਤਿਆਰ ਹੈ?
ਤਿਆਰ ਹੈ, ਤਿਆਰ।
ਵਾਹ ਜੀ ਵਾਹ।
ਉਹਦਾ ਵੀਡੀਓ ਬਣਾ ਲਓ ਆਂਦਾ।
ਹਾਂ, ਬਣਾ ਲੈਂਦੇ ਵੀਡੀਓ ਬਾਈ ਉਹਨਾਂ ਨੂੰ। ਆਹ ਵੇਖੋ।
ਯਾਰ, ਦੋ ਜੱਗ ਕੱਢ ਕੇ।
ਕਮਾਲ ਦੀ ਗੱਲ ਆ ਬਾਈ, ਇਹਨਾਂ ਨੂੰ ਨਾ ਮੰਨਣਾ ਪਊਗਾ ਬਾਈ। ਉਹ ਬੰਦਾ ਉੱਤੋਂ ਦੀ ਕੱਪ ਜੇ ਤੈਨੂੰ ਕਿਹਾ ਵੀ 2 ਦਿਨ ਭਲਾ ਬੈਠਾ ਰਵੇ ਉੱਤੇ, ਕਿਸੇ ਨੂੰ ਪਤਾ ਲੱਗ ਜੇ ਥੱਲੇ ਡਿੱਗੀ ਹੈ ਨਾ। ਔਰ ਡਿੱਗੀ ਵੀ ਐਡੀ ਤਗੜੀ ਭਲਾ।
ਜਨਾਬ, ਇੱਧਰ ਆਏ, ਅੱਗੇ ਕੀ ਹੋਇਆ?
ਡਿੱਗੀ ਵੀ ਐਡੀ ਤਕੜੀ ਆ ਬਾਈ ਵੀ ਵੇਖ ਕੇ ਬੰਦਾ ਨਾ, ਬੰਦਾ ਕਮਾਲ ਹੀ ਮੰਨ ਜੇ ਵੀ ਹਾਂ ਬਾਈ, ਵੀ ਇਹ ਕਦੇ ਇਹੋ ਜਿਹੀ ਡਿੱਗੀ ਵੇਖੀ ਹੋਵੇ ਤੁਸੀਂ, ਹੈ ਨਾ। ਕਦੇ ਵੀ ਇਹੋ ਜਿਹੀ ਚੀਜ਼ ਨਹੀਂ ਤੁਸੀਂ ਵੇਖੀ ਹੋਣੀ, ਕਿਉਂਕਿ ਇਹ ਇੱਕ ਬਹੁਤ ਵੱਡਾ ਇੱਕ ਕ੍ਰਾਈਮ ਹੈ ਨਾ। ਲੱਭਣ ਦਾ ਤਰੀਕਾ ਵੀ ਉਹਨਾਂ ਨੂੰ ਆ, ਜਿਨ੍ਹਾਂ ਨੇ ਬਾਈ ਇੱਥੇ 10-10, 15-15 ਸਾਲ ਇਸ ਕੰਮ ਵਿੱਚ ਖਪਾਏ ਆ। ਸਮਝ ਲਓ ਵੀ ਚੌਧਰੀ ਉਹਨਾਂ ਨੇ PhD ਕੀਤੀ ਹੈ। ਜਦੋਂ ਚੌਧਰੀ ਨੇ PhD ਕੀਤੀ, ਉਦੋਂ ਬਾਅਦ ਸਰਟੀਫਿਕੇਟ ਮਿਲਦਾ ਠੇਕੇਦਾਰਾਂ ਤੋਂ, ਫੇਰ ਇਹ ਲੱਭ ਸਕਦੇ। ਆਹ ਦੇਖੋ ਚੌਧਰੀ ਨੂੰ, ਵਾਹ ਚੌਧਰੀ, ਮੰਨਣਾ ਪਊਗਾ ਤੈਨੂੰ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਆ। ਚੌਧਰੀ, ਬਾਹਰ ਕੱਢ, ਪਰਾਂ ਲੈ ਜਾ, ਪਰਾਂ ਸੁੱਟ ਦੇ ਇਹਨੂੰ। ਆਹ ਵੇਖੋ ਡਿੱਗੀ ਦਾ ਮੂੰਹ ਵੇਖੋ, ਭਲਾ ਇਹਦੇ ਵਿੱਚ ਬੰਦਾ ਲੁਕੋਈ ਰੱਖੋ 2-3 ਦਿਨ, ਪਰ ਲੱਭਦੀ ਨਹੀਂ ਇਹ ਕਿਸੇ ਨੂੰ। ਉਹਨੂੰ ਹੀ ਲੱਭਦੀ ਜਿਹੜਾ ਬੰਦਾ ਇੱਥੇ, ਜਿਹਨੇ ਬੰਦੇ ਨੇ ਟਾਈਮ ਗਾਲਿਆ, ਜਿਹਨੇ ਬਹੁਤ ਲੰਮਾ ਟਾਈਮ ਰਿਹਾ ਇਹਨਾਂ ਨਾਲ, ਇਹ ਚੀਜ਼ ਦੇ ਉੱਤੇ ਕੰਮ ਕੀਤਾ। ਦਾਰੂ ਲੱਭਣੀ ਕੋਈ ਖਾਲਾ ਜੀ ਦਾ ਵਾਢਾ ਨਹੀਂ ਇਹਨਾਂ ਦੀ, ਖਾਸ ਕਰਕੇ ਇਹਨਾਂ ਤੋਂ ਜਿਹੜੇ ਇਹ ਸਮਗਲਿੰਗ ਕਰਦੇ। ਇਹਨਾਂ ਦੀ ਜਿਹੜੀ ਦਾਰੂ ਹੈ ਨਾ, ਬਾ ਕਮਾਲ ਹੀ ਆ, ਉਹ ਹੀ ਲੱਭ ਸਕਦਾ ਜਿਹੜਾ ਇਹਨਾਂ ਨੂੰ ਜਾਣਦਾ ਵੀ ਇਹ ਕਿੱਥੇ ਪਾਉਂਦੇ ਡਿੱਗੀਆਂ। ਇਹ ਸਰਚ ਕਰਦੇ ਆ, ਫਿਰ ਸਰਚ ਜਦੋਂ ਹੁੰਦੀ ਆ, ਉਹ ਖਾਸ ਕਰਕੇ ਬਾਰਡਰ ਏਰੀਆ, ਫਿਰੋਜ਼ਪੁਰ, ਗੁਰੂ ਸਾਹਿਬ, ਜਲਾਲਾਬਾਦ, ਫਾਜ਼ਿਲਕਾ ਏਰੀਆ, ਇਹਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਆ। ਇਹਨਾਂ ਤੇ ਧਿਆਨ ਦੇਣਾ ਚਾਹੀਦਾ, ਨਹੀਂ ਤੇ ਇਹ ਲੱਭੀ ਨਹੀਂ ਜਾਂਦੀ ਕਿਸੇ ਤੋਂ। ਮਾੜੇ ਬੰਦਾ ਕਿੱਥੇ ਲੱਭ ਲੇ ਜਿਹੜੇ ਬੰਦੇ ਆ। ਚਲੋ ਜੀ, ਇਹੋ ਜਿਹੀਆਂ ਭਰਪੂਰ ਜਾਣਕਾਰੀਆਂ। ਇਹ ਦਾਰੂ, ਇਹ ਤੋਂ ਬਾਅਦ ਦਾਰੂ ਕੱਢਣੀ ਸੀ, ਇਹਦੇ ਵਿੱਚ ਖਰੇ ਕੀ ਕੀ ਪਾਇਆ ਇਹਨਾਂ ਨੇ, ਜਰਦਾ ਪਾਉਂਦੇ ਆ, ਬੀੜੀਆਂ ਦਾ ਬੰਡਲ ਪਾ ਦਿੰਦੇ ਆ, ਗੋਲੀਆਂ ਪਾ ਦਿੰਦੇ ਆ ਵਿੱਚ ਇਹਦੇ, ਯੂਰੀਆ ਪਾਈ।